ਤੋ ਕਹੋ ਟਲ ਗੁਰ ਸੇਵਿਆ ਅਹਨਿਸ ਸਹਜ ਸੁਭਾਏ ਦਰਸ਼ਨ ਪਰ ਸੈ ਗੁਰੂ ਕਾ ਜਨਮ ਮਰਨ ਦੁਖ ਜਾਈ ਹੁਵ ਸਿਫਤ ਖਸਮ ਦੀ ਨੂ ਰਸਾਹੋ ਕੁਰਸਾਹੋ ਛੱਟੀਐ ਤੁਦ ਡਿਠੇ ਸੱਚੇ ਪਾਤੇ ਸਾ ਮਲ ਜਨਮ ਜਨਮ ਦੀ ਕੱਟੀਐ ਸਜਣ ਸੱਚਾ ਪਾਤੇ ਸਾ ਹੋ ਸਿਰ ਸਾਹਾਂ ਦਾ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਜਣ ਸੱਚਾ ਪਾਤੇਸਾ ਹੋ ਸਿਰ ਸਾਹਾ ਦਾਸਾ ਹੋ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪਹਿਲਾ ਜਿਸ ਜਲ ਨਿਦਕਾਰਣ ਤੁਮ ਜਗ ਆਏ ਸੋ ਅੰਮ੍ਰਿਤ ਗੁਰ ਪਾਹੀ ਜੀਓ ਛੋਡੋ ਵੇਸ ਭੇਖ ਚਤਰਾਇ ਦੁਬਿਧਾ ਇਹੋ ਫਲ ਨਾਹੀ ਜੀਓ ਜਿਸ ਜਲ ਨਿਦਕਾਰਨ ਤੂੰ ਜਗ ਆਏ ਸੋ ਅੰਮ੍ਰਿਤ ਗੁਰ ਪਾਹੀ ਜੀਓ ਛੋਡੋ ਵੇਸਪੇਖ ਚਤੁਰਾਈ ਦੁਬੇ ਦਾ ਇਹੋ ਫਲ ਨਹੀਂ ਜਿਓ ਮਾਨ ਰੇ ਥਿਰ ਰਹੋ ਮਤ ਕਤ ਜਾਹਿ ਜਿਓ ਬਾਹਰ ਢੂੰਢਤ ਬਹੁਤ ਦੁਖ ਪਾਵਹਿ ਕਰ ਅੰਮ੍ਰਿਤ ਕਾਟ ਮਾਹੀ ਜਿਓ ਰਹਾਉ ਆਵ ਗੁਣ ਛੋਡ ਗੋਣਾ ਕਉ ਤਾਵ ਹੋ ਕਰ ਆਵ ਗੁਣ ਪਛਤਾਹੀ ਜੀਓ ਸਾਰ ਆਪਸਰ ਕੀ ਸਾਰ ਨਾ ਜਾਣ ਹੈ ਫਿਰ ਫਿਰ ਕੀਚ ਬੁਢਾਹੀ ਜੀਓ ਅੰਤਰ ਮੈਲ ਲੋਭ ਬਹੁ ਝੂਠੇ ਬਾਹਰ ਨਾ ਬੋ ਕਾਹੀ ਜੀਓ ਨਿਰਮਲ ਨਾਮ ਜਪੋ ਸਾਧ ਗੁਰਮੁਖ ਅੰਤਰ ਕੀ ਗਤ ਉਤਾਹੀ ਜੀਓ ਪਰ ਹਰ ਲੋਭ ਨਿੰਦਾ ਕੂੜ ਤੇ ਅਗੋ ਸੱਚ ਗੁਰ ਬਚਨ ਫਲ ਪਾਹੀ ਜਿਉ ਜਿਉ ਪਾਵ ਤਿਉ ਖੋ ਹਰ ਜਿਓ ਜਨ ਨਾਨਕ ਸਬਦ ਸਲਾਹੀ ਜਿਓ ਪਰ ਹਰ ਲੋਭ ਨਿੰਦਾ ਕੂੜ ਤੇ ਆਗੋ सच गौर बचन फल पा जीओ जियों पाव तो हो हर जिओ जान नानक ਸਬਦ ਸਲਾਹੀ ਜੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਪਹਿਲਾ ਜਿਸ ਜਲ ਨਿਧ ਕਾਰਣ ਤੋਂ ਜਗ ਆਏ ਸੋ ਅੰਮ੍ਰਿਤ ਗੁਰ ਪਾਹੀ ਜੀਓ ਛੋਡੋ ਵੇਸਪੇਖ ਚਤੁਰਾਈ ਦੁਬਿਦਾ ਇਹੋ ਫਲ ਨਾਹੀ ਜੀਓ